ਲਓ ਜੀ, ਰਸੋਈ ਦਾ ਕੰਮ ਨਿਬੇੜਤਾ, ਚਾਹ ਕਰਕੇ ਉਹ ਦੁੱਧ ਕਰਤਾ ਬੱਚਿਆਂ ਦਾ, ਬੱਚਿਆਂ ਦਾ ਦੁੱਧ ਕਰਕੇ ਇੱਧਰ ਕੁੱਕਰ 'ਚ ਪਾਉਣੇ ਆਪਾਂ ਅੱਜ ਆਲੂ। ਆਲੂ ਉਬਾਲ ਦਾਂਗੇ। ਹਲੇ ਮੈਂ ਉਹਦੇ ਕਰਕੇ ਨਹੀਂ ਧਰੇ ਤੇ ਜਵਾਕਾਂ ਕਰਕੇ, ਮਹਾਂ ਸੀਟੀਆਂ ਵੱਜਣਗੀਆਂ ਤੇ ਉੱਠ ਨਾ ਖੜ੍ਹਨ, ਹੈ ਨਾ। ਚੱਲ ਲਾਉਂਗੀ ਫੇਰ ਇਹਨੂੰ। ਤੇ ਲਓ ਜੀ, ਹੁਣ ਆਪਾਂ ਬਣਾਉਣੇ ਆ ਆਲੂ ਵਾਲੇ ਪਰੌਂਠੇ। ਤੇ ਆਟਾ ਵੀ ਵਧੀਆ ਖੰਡਾ ਲਿਆ। ਇਹ ਆਪਾਂ ਨੇ ਆਲੂ ਕੱਦੂਕਸ ਕਰ ਲਏ, ਪਿਆਜ਼ ਪਾ ਲਿਆ, ਹਰੀ ਮਿਰਚ, ਅਦਰਕ, ਸਾਰਾ ਸਮਾਨ ਪਾ ਕੇ, ਜੀਰਾ ਪਾ ਕੇ ਤਿਆਰ ਕਰ ਲਿਆ ਇਹ ਸਮਾਨ ਆਲੂਆਂ ਦਾ। ਤੇ ਪਿਆਜ਼ ਕੱਟ ਲਏ ਆਪਾਂ ਨੇ ਬਰੀਕ ਬਰੀਕ, ਆਲੂ ਕਰ ਲਏ ਕੱਦੂਕਸ ਕਰਕੇ। ਹੁਣ ਆਪਾਂ ਪਰੌਂਠੇ ਤਾਂ ਲਓ ਜੀ ਆਪਾਂ ਪਹਿਲਾਂ ਹੀ ਬਣਾ ਰਹੇ ਹਾਂ, ਇਹਨਾਂ ਦੀ ਵੀਡੀਓ ਬਣਾਉਣੀ ਮੈਂ ਭੁੱਲ ਗਈ ਪਹਿਲਾਂ। ਤੇ ਹੁਣ ਬਣਾਉਣੇ ਆਪਾਂ ਪਰੌਂਠੇ। ਤੇ ਲਓ ਜੀ, ਆਲੂ ਵਾਲੇ ਤੇ ਨਾਲ ਦੀ ਨਾਲ ਖਾ ਰਹੇ ਨੇ ਤੇ ਆਪਾਂ ਨਾਲ ਦੀ ਨਾਲ ਪਕਾ ਲੈਂਦੇ ਹਾਂ, ਹੈ ਨਾ। ਤੇ ਕਦੇ ਕਦੇ ਤਾਂ ਪਕਾਉਣੇ ਚਾਹੀਦੇ ਨੇ ਆਲੂ ਵਾਲੇ ਪਰੌਂਠੇ। ਤੇ ਲਓ ਜੀ, ਵਾਹਿਗੁਰੂ ਜੀ, ਬਣਾ ਕੇ ਫਿਰ ਦਿਖਾਉਂਦੇ ਹਾਂ ਤੁਹਾਨੂੰ, ਨਰਮ ਨਰਮ ਮੁਲਾਇਮ। ਤੇ ਕਦੇ ਕਦੇ ਦੂਜੇ ਲੋਟ ਬਣਾ ਲੈਂਦੇ ਹਾਂ ਬੇੜਵੀਆਂ, ਕਦੇ ਮੈਂ ਐਵੇਂ ਬਣਾ ਲੈਂਦੀ ਹਾਂ। ਲਓ ਜੀ, ਅੱਜ ਮੈਂ ਆਲੂ ਵਾਲੇ ਪਰੌਂਠੇ ਮੈਂ ਨਹੀਂ ਬਣਾਉਂਦੀ, ਅੱਜ ਆਰਡਰ 'ਤੇ ਤਿਆਰ ਕਰਾਂਗੇ। ਤੇ ਲਓ ਜੀ, ਬਣਾ ਰਹੇ ਹਾਂ ਆਪਾਂ ਆਲੂ ਵਾਲੇ। ਤੇ ਨਾਲੇ ਮੈਂ ਸਿੱਖ ਰਹੀ ਸੀ, ਮੈਨੂੰ ਆਉਂਦੇ ਨਹੀਂ ਨਾ ਹੈਗੇ, ਫਿਰ ਸਿੱਖਣਾ ਵੀ ਚਾਹੀਦਾ ਬੰਦੇ ਨੂੰ, ਜੇ ਕੋਈ ਸਿਖਾਵੇ, ਹੈ ਨਾ। ਵੈਸੇ ਤਾਂ ਮੈਨੂੰ ਕੰਮ ਕੋਈ ਆਉਂਦਾ ਹੀ ਨਹੀਂ, ਹੈ ਨਾ। ਤੇ ਫਿਰ ਮੈਨੂੰ ਸਿਖਾਉਂਦੇ ਨੇ, ਫਿਰ ਮੈਂ ਸਿੱਖ ਲੈਂਦੀ ਹਾਂ। ਛੋਟੀ ਹਾਂ ਨਾ ਹਾਲੇ ਮੈਂ, ਹੈਗੀ 50 ਕੁ ਸਾਲ ਦੀ ਤਾਂ ਹੈਗੀ ਹਾਂ। ਤੇ ਸਾਰੇ ਕਹਿੰਦੇ ਇਹਨੂੰ ਕੰਮ ਨਹੀਂ ਆਉਂਦਾ। ਫਿਰ ਮੈਂ ਕਿਹਾ ਚਲੋ ਮੈਨੂੰ ਸਿਖਾ ਦਿਆ ਕਰੋ। ਪਿੰਡ 'ਚ ਰਿਸ਼ਤੇਦਾਰ ਸਾਰੇ ਆਂਢ ਗੁਆਂਢ ਵਾਲੇ ਕਹਿੰਦੇ ਇਹਨੂੰ ਕਿਹੜਾ ਕੰਮ ਆਉਂਦੇ ਨੇ, ਇਹਨੂੰ ਚੱਜ ਨਹੀਂ ਹੈਗਾ। ਮੈਂ ਕਿਹਾ ਚਲੋ ਠੀਕ ਆ ਭਾਈ, ਚੱਜ ਮੈਨੂੰ ਤੁਸੀਂ ਸਿਖਾ ਦਿਆ ਕਰੋ, ਹੈ ਨਾ। ਤੇ ਮੈਂ ਤਾਂ ਬਿਨਾਂ ਚੱਜ ਤੋਂ ਹੀ ਫਿਰਦੀ ਹਾਂ। ਚਲੋ ਜੀ, ਅੱਜ ਆਪਾਂ ਖੜ੍ਹ ਕੇ ਵੀਡੀਓ ਬਣਾਉਂਦੇ ਹਾਂ, ਨਾਲੇ ਸਿੱਖ ਲੈਂਦੇ, ਨਾਲੇ ਚੱਜ ਆ ਜਾਊਗਾ ਆਪਾਂ ਨੂੰ, ਹੈ ਨਾ, ਤੇ ਪਰੌਂਠੇ ਲਾਹੁਣ ਦਾ। ਤੇ ਲਓ ਜੀ, ਆਪਾਂ ਹੁਣ ਸਿੱਖ ਲਈਏ, ਗਾਹਾਂ ਕੰਮ ਆਉਣਗੇ ਫਿਰ ਧਰਮਰਾਜ ਕੋਲ ਆਪਣੇ। ਧਰਮਰਾਜ ਪੁੱਛੂਗਾ ਆਲੂ ਵਾਲੇ ਪਰੌਂਠੇ ਲਾਹੇ ਤੇ?
ਫਿਰ ਮੈਂ ਦੱਸ ਦੂੰਗੀ ਨਾ ਵੀ ਮੈਂ ਲਾਹੇ ਸੀਗੇ, ਮੈਨੂੰ ਕਿਹਨੇ ਸਿਖਾਏ ਤੇ, ਹੈ ਨਾ। ਵੀ ਮੈਨੂੰ ਤਾਂ ਚੱਜ ਨਹੀਂ ਤੀ ਭਾਈ, ਚੱਜ ਸਿੱਖਣਾ ਪੈਂਦਾ, ਹੈ ਨਾ। ਤੇ ਲਓ ਜੀ, ਹੁਣ ਦੇਖੋ ਪਰੌਂਠੇ ਤੇ ਨਵੇਂ ਗੈਸ 'ਤੇ ਬਣਾਉਣੇ ਆ ਆਪਾਂ। ਨਵਾਂ ਗੈਸ ਚੁੱਲ੍ਹਾ ਲਿਆਂਦਾ ਤੇ ਛੋਟਾ ਚੱਲਦਾ ਨਹੀਂ ਸੀਗਾ, ਹੁਣ ਕਾਫੀ ਚਿਰ ਹੋ ਗਿਆ ਉਹਨੂੰ, ਪਤਾ ਨਹੀਂ ਵਿੱਚ ਕੋਈ ਖਰਾਬੀ ਆ ਗਈ। ਸਮਰਾ ਲਾਉਂਦੇ ਹਾਂ ਫਿਰ, ਸਮਰਾ ਲੈਂਦੇ ਹਾਂ ਫਿਰ ਨਹੀਂ ਚੱਲਦਾ। ਆਪ ਵੀ ਸਾਫ਼ ਕੀਤਾ ਸੀ ਮੈਂ, ਤਾਂ ਵੀ ਨਹੀਂ ਚੱਲ, ਪਤਾ ਨਹੀਂ ਕੀ ਖਰਾਬੀ ਆ। ਕਦੇ ਕਦੇ ਤਾਂ ਬੰਦ ਹੋ ਜਾਂਦਾ ਅਤੇ ਕਦੇ ਵਧੀਆ ਚੱਲਣ ਲੱਗ ਜਾਂਦਾ, ਸਮਝ ਆਉਂਦੀ ਨਹੀਂ ਕੀ ਗੱਲ ਆ ਕੀ ਨਾ, ਹੈ ਨਾ। ਤੇ ਲਓ ਜੀ, ਹੁਣ ਆਪਾਂ ਤੇ ਇਹ ਕਰੀਏ, ਹੈ ਨਾ, ਬਣਾਈਏ। ਦਹੀਂ ਨਾਲ ਖਾਣੇ ਹੋਣਗੇ, ਦਹੀਂ ਨਾਲ ਖਾ ਲੈਣਗੇ, ਨਹੀਂ ਚਟਨੀ ਨਾਲ ਖਾ ਲੈਣਗੇ ਜਿਹਨੇ ਖਾਣਾ, ਹੈ ਨਾ। ਤੇ ਲਓ ਜੀ, ਤੇ ਬਣਾਈਏ ਆਪਾਂ ਪਰੌਂਠੇ ਆਲੂਆਂ ਵਾਲੇ ਤੇ ਨਾਲ ਦੇਸੀ ਘਿਓ ਚੋਪੜਦੇ। ਹੁਣ ਆਪਾਂ ਦੇਸੀ ਘਿਓ ਨਾਲ ਆ, ਉੱਪਰ ਦੇਸੀ ਘਿਓ ਲਿਆ ਦਨੇ ਆ। ਤੇ ਹੁਣ ਆਪਾਂ ਦੇਸੀ ਉਹ ਵਰਤ ਲੈਂਦੇ ਹਾਂ, ਰਿਫਾਇੰਡ ਵਰਤਦੇ ਨਹੀਂ, ਸਰ੍ਹੋਂ ਦੇ ਤੇਲ ਵੀ ਨਹੀਂ, ਘੱਟੇ ਵਰਤੀ ਦੀ ਆ। ਸਬਜ਼ੀ ਸੁਬਜ਼ੀ ਨੂੰ ਲਾ ਲੈਣੀ ਆ ਕਦੇ ਤੜਕਾ, ਹੈ ਨਾ। ਨਹੀਂ ਚਲੋ ਤਿੰਨ ਤਾਂ ਜਾਣੇ ਆਪਾਂ, ਦੇਸੀ ਘਿਓ ਦਾ ਹੀ ਲਾ ਲੈਣੀ ਆ, ਵਾਧੂ ਪਿਆ ਆਪਣੇ। ਤੇ ਲਓ ਜੀ, ਆ ਜਾਓ ਜਿਹਨੇ ਖਾਣੇ ਨੇ। ਕੂੜੇ ਕੂੜੇ ਬਹੁਤ ਵਧੀਆ ਨੇ, ਨਰਮ, ਤੇ ਆਲੂ ਮਸਾਲਾ ਜ਼ਿਆਦਾ ਆ ਤੇ ਆਟਾ ਘੱਟ ਆ ਨਾ, ਉਹਦੇ ਕਰਕੇ ਬਹੁਤ ਸੋਹਣੇ ਪੱਕਦੇ ਨੇ, ਵਧੀਆ, ਬਹੁਤ ਵਧੀਆ। ਤੇ ਲਓ ਜੀ, ਪਕਾ ਲਈਏ, ਫਿਰ ਨਾਲ ਦੀ ਨਾਲ ਬੱਚਿਆਂ ਦੇ ਦਾ। ਨੰਨੀ ਨੂੰ ਥੋੜ੍ਹੇ ਜਿਹੇ ਫਿੱਕੇ ਪਕਾ ਦੇਣੀ ਆ ਇੱਕ, ਉਹਨੂੰ ਮਿਰਚ ਲੱਗੂ, ਮਿਰਚ ਮਿਰਚ ਲੱਗਦੀ ਆ ਕਹੂਗੀ, ਤੇ ਆਪਣੇ ਅੱਡ ਪਕਾ ਲੈਣੇ ਆ, ਹੈ ਨਾ। ਤੇ ਲਓ ਜੀ, ਬਣਾਈਏ ਤੇ ਆ ਜਾਓ ਖਾ ਲਓ। ਤੇ ਨਰਮ ਨਰਮ ਮੁਲਾਇਮ ਆਟਾ ਸਾਰਾ ਖਿੰਡ ਗਿਆ ਗੈਸ 'ਤੇ, ਕੰਸ 'ਤੇ। ਊਂ ਤਾਂ ਵਧੀਆ ਗੈਸ ਚੁੱਲ੍ਹਾ ਲੈ ਲਿਆ, ਪਰ ਭੀੜ ਹੋ ਗਈ ਹੁਣ। ਥੋੜ੍ਹਾ ਜਿਹਾ ਵੱਡਾ ਨਾ ਹੁਣ, ਜਿਵੇਂ ਸਵੇਰੇ ਦੁੱਧ ਮਿਣਦੇ ਹਾਂ ਉਦੋਂ ਕੇਨੀਆਂ ਧਰਨੀਆਂ ਔਖੀਆਂ ਨੇ। ਉਹ ਛੋਟਾ ਸੀਗਾ, ਚੌੜਾਈ 'ਚ ਵੀ ਲੰਬਾਈ 'ਚ ਵੀ। ਇਹ ਤਿੰਨ ਚੁੱਲ੍ਹਿਆਂ ਵਾਲਾ, ਉਹ ਦੋ ਵਾਲਾ ਸੀਗਾ।
ਉਹਦੇ ਕਰਕੇ ਹੁਣ ਭੀੜ ਹੋ ਜਾਂਦੀ ਹੈ ਰਸੋਈ 'ਚ। ਕੇਨੀਆਂ ਨੂੰ ਵੀ ਹੁਣ ਪਰਾਤ ਧਰਨ ਨੂੰ, ਡੱਬੇ ਨੂੰ ਬਹੁਤ ਭੀੜ ਹੋ ਗਈ। ਛੋਟੀ ਰਸੋਈ ਆ, ਹੁਣ ਰਸੋਈ ਵੀ ਬੜੀ ਬਣਾਉਣੀ ਪਊਗੀ ਆਪਾਂ ਨੂੰ। ਹੌਲੀ ਹੌਲੀ ਵੱਡੀ ਰਸੋਈ ਬਣਾਵਾਂਗੇ। ਤੇ ਇਹਦੇ 'ਚ ਹੁਣ ਭੀੜ ਹੋ ਜਾਂਦੀ ਹੈ। ਹੁਣ ਦੁੱਧ ਦੱਧ ਦਾ ਕੰਮ ਹੁੰਦਾ, ਜਦੋਂ ਕੇਨੀਆਂ ਕੂਨੀਆਂ ਧਰਦੇ ਆ, ਮਿਣਦੇ ਆ, ਧਰਨ ਨੂੰ ਜਗ੍ਹਾ ਨਹੀਂ ਹੈਗੀ, ਐਂ ਹੁੰਦਾ ਡਿੱਗ ਨਾ ਜਾਵੇ ਕੇਨੀ, ਹਨਾ। ਚਲੋ ਦੇਖਦੇ ਹਾਂ ਫਿਰ ਕੀ ਬਣਦਾ। ਆਪਾਂ ਹੁਣ ਪਹਿਲਾਂ ਪਰੌਂਠੇ ਲਾ ਲਈਏ, ਬੱਚਿਆਂ ਨੂੰ ਖਿਲਾ ਦਈਏ, ਨੰਨੇ ਮੁੰਨਿਆਂ ਨੂੰ। ਨੰਨੇ ਨੁੰਨੇ ਖਾ ਕੇ ਫਿਰ ਆਰਾਮ ਕਰਨਗੇ, ਖੇਡਣਗੇ, ਕੁੱਦਣਗੇ ਛੋਟੇ। ਮੌਜਾਂ ਮਾਰਨ ਆਏ ਨੇ ਨਾਨੀ ਦੇ ਘਰ ਤੇ ਨਜ਼ਾਰੇ ਨੇ, ਛੁੱਟੀਆਂ ਨੇ ਹੁਣ। ਇੱਕ ਨੂੰ ਤਾਂ ਪਹਿਲਾਂ ਹੀ ਛੁੱਟੀਆਂ ਨੇ ਨੰਨੂ ਨੂੰ, ਦੂਜੇ ਨੂੰ ਵੀ ਛੁੱਟੀਆਂ ਨੇ, ਮੌਜਾਂ ਨੇ, ਤੇ ਵੱਡੇ ਨੰਨੂ ਨੂੰ ਵੀ। ਚਲੋ ਜੀ, ਹੁਣ ਲਾ ਲਏ ਆਪਾਂ ਨੇ, ਲੈ ਕੇ ਚੱਲਦੇ ਹਾਂ, ਉੱਧਰ ਖਾਂਦੇ ਹਾਂ ਬੈਠ ਕੇ ਆਰਾਮ ਨਾਲ।
ਦਾਦੀ ਵੱਡੀ ਮੰਮਾ ਠਾਇਓ।
ਲੋ ਜੀ, ਦੇਖੋ ਕਿੰਨੇ ਸੋਹਣੇ ਨਰਮ ਮੁਲਾਇਮ, ਗਰਮ ਨੇ, ਹੱਥ 'ਚ ਚੱਕਿਆ ਵੀ ਨਹੀਂ ਜਾਂਦਾ।
ਨਾਨੀ।
ਪੀਜ਼ਾ ਉੱਤੇ ਧਰ ਕੇ ਖਾ ਲਓ ਜਿਹਨੇ ਖਾਣਾ ਪੀਜ਼ਾ। ਤਿੱਤਰ ਪੀਜ਼ਾ ਖਾਣਾ ਨੰਨੂ? ਖਾ ਲੈਣਾ।
ਖੇਡ ਹੋ ਗਈ ਸੀ।
ਇਹਦੀ ਤਾਂ ਨੀਂਦ।